ਸਰ, ਮੇਰਾ ਨਾਮ ਜਸਵਿੰਦਰ ਸਿੰਘ ਜੀ, ਅਲੀਵਾਲ ਵਿਖੇ ਮੈਂ ਨਾ ਬਿਜਲੀ ਮੁਲਾਜ਼ਮ ਹਾਂ। ਅੱਜ ਸਵੇਰੇ ਬਲਬੀਰ ਸਿੰਘ ਪੰਨੂ, ਜਿਹੜੇ ਚੇਅਰਮੈਨ ਪਨਸਪ ਦੇ ਆ, ਉਹਨਾਂ ਨੇ ਸਾਨੂੰ ਸੱਦਿਆ ਸੀਗਾ। ਅਸੀਂ ਗਏ ਤੇ ਉਹ ਜਾਂਦਿਆਂ ਹੀ ਮੁਲਾਜ਼ਮਾਂ ਦੇ ਨਾਲ ਜਿਹੜਾ ਵਾ ਉਹ ਦੁਰਵਿਵਹਾਰ ਕੀਤਾ, ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਜਦ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਮੇਰੀ ਉੱਠ ਕੇ ਤੇ ਪੱਗ ਲਾਹਤੀ ਆ, ਆਹ ਪੱਗ ਮੇਰੀ ਲੱਥੀ ਪਈ ਜੇ। ਤੇ ਉਸ ਤੋਂ ਬਾਅਦ ਫਿਰ ਉਹਦੇ ਭਰਾ ਨੇ ਤੇ ਨਾਲ ਦੋ ਤਿੰਨ ਚਾਰ ਹੋਰ ਬੰਦੇ ਜਿਹੜੇ ਆ, ਜਿਨ੍ਹਾਂ ਨੇ ਮੈਨੂੰ ਬਹੁਤ ਕੁੱਟਿਆ, ਜਿਹੜੀ ਮੇਰੀ ਆਹ ਸੱਟ ਜਿਹੜੀ ਆ ਲੱਗ ਗਈ ਹੈ ਇੱਥੇ, ਤੇ ਹੁਣ ਮੈਂ ਇਲਾਜ ਅਧੀਨ ਆ।
ਕਿੱਥੋਂ ਦਾ ਵਾਕਿਆ ਹੈ? ਕਿਹੜੀ ਜਗ੍ਹਾ ਦਾ ਵਾਕਿਆ ਹੈ?
ਪਿੰਡ ਕੋਟਲਾ ਬਾਮਾ ਜੀ, ਬਲਬੀਰ ਸਿੰਘ ਪੰਨੂ ਦੇ ਘਰ ਦੀ ਇਹ ਵਾਰਦਾਤ ਜੀ।
ਤੁਸੀਂ ਉਹਨਾਂ ਦੇ ਘਰ ਕਿਉਂ ਗਏ ਸੀ ਉਹਨਾਂ ਦੇ?
ਉਹਨਾਂ ਨੇ ਸਾਨੂੰ, ਅਸੀਂ ਬਿਜਲੀ ਬੋਰਡ ਮੁਲਾਜ਼ਮ ਆ ਤੇ ਉਹਨਾਂ ਨੇ ਬੁਲਾਇਆ ਸੀਗਾ ਕਿ ਤੁਸੀਂ ਮੇਰੇ ਕੋਲ ਆਓ, ਤੁਹਾਨੂੰ ਮੈਂ ਕੋਈ ਕੰਮ ਸਮਝਾਉਣੇ ਆ। ਤੇ ਉਹ ਜਿਹਦੇ ਕੰਮ ਅਸੀਂ ਕੀਤੇ ਸੀ, ਉਹ ਕਹਿੰਦੇ ਵੀ ਕਿਉਂ ਕੀਤੇ ਆ ਤੁਸਾਂ? ਵੋਟਾਂ ਮੈਨੂੰ ਪਾਈਆਂ ਨਹੀਂ ਤੇ ਕੰਮ ਤੂੰ ਗਾਂਹ ਕੀ ਕੀਤੇ ਆ? ਉਹਨਾਂ ਦੇ ਟਰਾਂਸਫਾਰਮਰ ਪੁੱਟ ਦਿਓ ਹੁਣ। ਤੇ ਜਦੋਂ ਇਹ ਕੰਮ ਦਾ ਅਸੀਂ ਥੋੜ੍ਹੇ ਜਿਹੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਉਹ ਪੱਗ ਉਤਾਰ ਦਿੱਤੀ ਆ ਤੇ ਨਾਲ ਹੀ ਮੈਨੂੰ ਕੁੱਟਿਆ ਤੇ ਮੇਰਾ ਇੱਥੇ ਚਿੱਟੇ ਸੱਟ ਲੱਗ ਗਈ ਆ।
ਬਲਬੀਰ ਸਿੰਘ ਪੰਨੂ ਤੇ ਉਹਦਾ ਭਰਾ ਉਦੋਂ ਉੱਥੇ ਮੌਜੂਦ ਸੀ?
ਹਾਂਜੀ, ਉੱਥੇ ਹੋਰ ਵੀ ਬਹੁਤ ਸਾਰੇ ਲੋਕ ਸੀ ਸਰ।
ਜੇ ਮੁਲਾਜ਼ਮ ਸੇਫ ਨਹੀਂ, ਅਸੀਂ ਲੋਕਾਂ ਦੇ ਕਾਰੋਬਾਰ ਕਿੱਦਾਂ ਕਰਾਂਗੇ? ਸਾਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ। ਇਹ ਜਿਹੜੇ ਮਿਨਿਸਟਰ ਨੇ ਜਾਂ ਹਲਕਾ ਇੰਚਾਰਜ ਨੇ, ਇਹ ਕਹਿੰਦੇ ਆ ਵੀ ਜੇ ਕਿਸੇ ਦੇ ਘਰ ਵਿੱਚ ਮੀਟਰ ਵੀ ਲੱਗੇ ਤੇ ਸਾਨੂੰ ਪੁੱਛ ਕੇ ਲੱਗੇ, ਜੋ ਕਿ ਇਹ ਮਹਿਕਮਿਆਂ ਨੇ ਕੰਮ ਕਰਨੇ ਹੁੰਦੇ ਆ। ਪਰ ਇਹ ਸਾਨੂੰ ਇਸ ਗੱਲ ਦੀ ਬੜੀ ਦਿੱਕਤ ਆ ਰਹੀ ਆ ਕਿ ਸਾਨੂੰ ਇਹ ਆਪਣੇ ਅਧੀਨ ਚਲਾਉਣਾ ਚਾਹੁੰਦੇ ਨੇ। ਮਹਿਕਮਿਆਂ ਦੀ ਗੱਲ ਹੁਣ ਜਿਹੜੀ ਉਹ ਇਸ ਹਿਸਾਬ ਨਾਲ ਖਤਮ ਹੀ ਹੋ ਗਈ ਆ। ਅਸੀਂ ਆਪਣੇ ਆਪ ਤੋਂ ਕੋਈ ਵੀ ਕੰਮ ਨਹੀਂ ਕਰ ਸਕਦੇ ਇਹਨਾਂ ਤੇ ਪੁੱਛੇ ਤੋਂ ਬਿਨਾਂ। ਸੋ ਜਿਹੜੀ ਇਹ ਘਟਨਾ ਹੋਈ ਆ, ਮੈਂ ਇਸ ਘਟਨਾ ਦੀ ਸਖਤ ਨਿੰਦਾ ਕਰਦਾ, ਜਿੱਥੇ ਨਿੰਦਿਆ ਕਰਦਾ, ਮੈਂ ਪ੍ਰਸ਼ਾਸਨ ਨੂੰ ਵੀ ਨੋਟਿਸ ਦਿੱਤਾ, ਥਾਣਾ ਸਦਰ ਵਿੱਚ ਵੀ ਨੋਟਿਸ ਦਿੱਤਾ ਵਾ, ਬਿਜਲੀ ਬੋਰਡ ਦੇ ਉੱਚ ਅਧਿਕਾਰੀਆਂ ਤੱਕ ਮੈਂ ਨੋਟਿਸ ਦਿੱਤਾ ਵਾ। ਜੇ ਇਸ ਚੀਜ਼ ਦਾ ਕੱਲ੍ਹ 19 ਤਰੀਕ 5 ਵਜੇ ਤੱਕ ਸ਼ਾਮ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਜਿਹੜਾ ਅਗਲਾ ਸੰਘਰਸ਼ ਦਾ ਪ੍ਰੋਗਰਾਮ ਆ 20 ਤਰੀਕ ਨੂੰ ਅਲੀਵਾਲ ਵਿਖੇ ਆਰੰਭ ਦਿੱਤਾ, ਜਿਹੜਾ ਪ੍ਰੋਗਰਾਮ ਹੋਏਗਾ ਸਾਡਾ ਉਹ ਵੱਡੇ ਲੈਵਲ ਦਾ ਹੋਏਗਾ।
ਸ਼ਰੀਕੇਬਾਜ਼ੀ ਦੇ ਵਿੱਚ ਇਹਨਾਂ ਦਾ ਜੇਈ ਦਾ ਇੱਕ ਪਿੰਡ ਦੇ ਲੈਵਲ ਤੇ ਧਿਰ ਬਣ ਕੇ ਖਲੋਣਾ ਬਹੁਤ ਨਿੰਦਣਯੋਗ ਘਟਨਾ ਹੈ।
ਸੁਖਜਿੰਦਰ ਸਿੰਘ ਰੰਧਾਵਾ ਜੀ ਜੋ ਬਾਰ-ਬਾਰ ਇਹਨਾਂ ਨੂੰ ਫੋਨ ਕਰ ਰਹੇ ਨੇ ਵੀ ਤੁਸੀਂ ਇਹਨਾਂ ਦੇ ਲੀਡਰ ਦੇ ਨਾਂ ਨੂੰ ਇਨਵੋਲਵ ਕਰੋ, ਤ੍ਰਿਪਤ ਬਾਜਵਾ ਕਰ ਰਿਹਾ, ਬੜੀ ਨਿੰਦਣਯੋਗ ਘਟਨਾ ਹੈ। ਮੇਰੀ ਬੇਨਤੀ ਹੈ ਵੀ ਇਹੋ ਜਿਹੀਆਂ ਮਾੜੀਆਂ ਘਟਨਾ ਨਾ ਕਰੋ। ਮੇਰੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ, ਮੈਂ ਤੁਹਾਡੀ ਮਜਬੂਰੀ ਸਮਝਦਾ ਬਿਜਲੀ ਬੋਰਡ ਦੀ, ਲੇਕਿਨ ਜਿਹੜਾ 10-10 ਹਜ਼ਾਰ ਰੁਪਈਆ ਲੈ ਕੇ ਤੁਸੀਂ ਕਰਪਸ਼ਨ ਕਰਕੇ ਆਪਣੇ ਘਰ ਲੈ ਕੇ ਜਾਓਗੇ, ਉਹ ਕਿਸੇ ਬੱਚਿਆਂ ਦੇ ਕਦੀ ਫਲਦਾ ਨਹੀਂ ਹੈ, ਇਹ ਨੁਕਸਾਨਦੇਹ ਹੈ। ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਮੈਨੂੰ ਦੱਸੋ। ਜਿੱਥੇ ਵੀ ਕਿਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀਆਂ ਨੂੰ, ਫਤਿਹਗੜ੍ਹ ਚੂੜੀਆਂ ਵਾਲਿਆਂ ਨੂੰ ਵੀ ਬੇਨਤੀ ਵੀ ਜੇ ਤੁਹਾਨੂੰ ਕਿਤੇ ਇਦਾਂ ਦੀ ਮਹਿਸੂਸ ਹੁੰਦੀ ਹੈ ਕਰਪਸ਼ਨ ਦਾ ਕੋਈ ਕਰਦਾ ਹੈ, ਤੁਸੀਂ ਮੈਨੂੰ ਦੱਸੋ, ਸੀਨੀਅਰ ਅਧਿਕਾਰੀ ਨੂੰ ਦੱਸੋ, ਐਕਸੀਅਨ ਸਾਹਿਬ ਨੂੰ ਦੱਸੋ, ਐਸਈ ਸਾਹਿਬ ਨੂੰ ਦੱਸੋ, ਐਸਡੀਓ ਸਾਹਿਬ ਨੂੰ ਦੱਸੋ। ਜੇ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਕਰਦਾ ਤਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੇ ਆ ਕੇ ਦੱਸੋ, ਮੈਂ ਤੁਹਾਡੇ ਨਾਲ ਖੜਾਂਗਾ। ਮੈਂ ਕਲੀਅਰ ਹੈ ਵੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੈਂ ਕਰਪਸ਼ਨ ਦਾ ਨਾਂ ਨਹੀਂ ਰਹਿਣ ਦੇਵਾਂਗਾ। ਜੋ ਮੇਰੇ ਭਰਾ ਲਾਈਨਮੈਨ ਵੀਰ, ਜੋ ਜੇਈ ਭਰਾ ਜੋ ਕਹਿ ਰਹੇ ਨੇ ਵੀ ਸਾਡੇ ਨਾਲ ਧੱਕਾ ਹੋਇਆ ਹੈ, ਇਹ ਬਿਲਕੁਲ ਝੂਠ ਹੈ। ਕਾਫੀ ਪਿੰਡਾਂ ਦੇ ਵਿੱਚੋਂ ਅੱਜ ਮੈਨੂੰ ਸੁਣਨ ਨੂੰ ਆ ਰਿਹਾ ਵੀ ਕਈ ਪਿੰਡਾਂ ਦੇ ਵਿੱਚ ਇਹਨਾਂ ਨੇ ਟਰਾਂਸਫਾਰਮ ਲਾਏ ਨੇ, ਉਹਨਾਂ ਕੋਲ 10-10 ਹਜ਼ਾਰ ਰੁਪਈਆ ਲੈ ਕੇ ਟਰਾਂਸਫਾਰਮ ਲਾਏ ਨੇ। ਬੜੀ ਮਾੜੀ ਗੱਲ ਹੈ।